ਸਤਿ ਸ਼੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਹੈ ਮੇਰੇ Punjabi suit silai ਤੇ। ਮੈਂ ਦੱਸਾਂਗੀ ਜੀ ਅੱਜ ਤੁਹਾਨੂੰ ਬਾਹਾਂ ਦੀ ਕਾਟ ਪਾਉਣੀ, ਕਿਉਂਕਿ ਕਈ ਵਾਰ ਭੈਣਾਂ ਦੇ ਕਮੈਂਟ ਹੁੰਦੇ ਆ ਕਿ ਸਾਨੂੰ ਬਾਹਾਂ ਦੀ ਕਾਟ ਪਾਉਣ ਦੇ ਵਿੱਚ ਪ੍ਰੋਬਲਮ ਆਉਂਦੀ, ਉਹ ਸਾਨੂੰ ਜ਼ਰੂਰ ਦੱਸੋ। ਇਹ ਦੇਖੋ ਜੀ, ਬਾਹਾਂ ਦੀ ਲੈਂਥ ਆਪਾਂ ਪਹਿਲੇ ਲੈ ਲਈ ਹੋਈ ਆ ਔਰ ਬਾਹਾਂ ਨੂੰ ਆਪਾਂ ਜੋੜ ਵੀ ਕਰ ਲਏ ਹੋਏ ਆ। ਠੀਕ ਆ ਜੀ, ਆਪਾਂ ਇੱਥੋਂ ਲਵਾਂਗੇ ਜੀ, ਇੱਥੋਂ ਕਲੋਜ਼ ਸਾਈਡ ਤੋਂ ਆਪਾਂ ਇੱਧਰੋਂ ਸਾਢੇ ਪੰਜ ਲੈਣਾ ਜੀ। ਠੀਕ ਆ, ਇੱਥੋਂ ਆਪਾਂ ਨੀਚੇ ਲਵਾਂਗੇ ਜੀ ਤਿੰਨ ਇੰਚ। ਠੀਕ ਆ, ਹੁਣ ਆਪਾਂ ਜੋ ਇੱਥੋਂ ਆ ਇੱਧਰ ਨੂੰ ਮਿਲਾ ਦੇਵਾਂਗੇ। ਠੀਕ ਆ ਜੀ, ਠੀਕ ਆ, ਇੱਧਰੋਂ ਆਪਾਂ ਰੱਖਾਂਗੇ ਜੀ ਬੁੱਕ। ਬੁੱਕ ਹੈਗਾ ਮੇਰੇ ਕਸਟਮਰ ਦਾ ਪੰਜ, ਮੈਂ ਲਵਾਂਗੀ ਜੀ ਸਾਢੇ ਸੱਤ, ਢਾਈ ਇੰਚ ਵੱਧ ਲਵਾਂਗੀ। ਆਪਾਂ ਇਹਨੂੰ ਇੱਥੋਂ ਮੈਚ ਕਰ ਦੇਵਾਂਗੇ। ਇਹ ਪੈ ਗਈ ਮੇਰੀ ਇਹ ਪੈ ਗਈ ਜੀ ਮੇਰੀ ਬਾਹਾਂ ਦੀ ਕਾਟ। ਔਰ ਤੁਸੀਂ ਵੀ ਕਮੈਂਟ ਕਰਕੇ ਮੈਨੂੰ ਦੱਸਣਾ ਕਿ ਤੁਹਾਨੂੰ ਇਹ ਕਾਟ ਪਾਉਣ ਦਾ ਤਰੀਕਾ ਕਿਵੇਂ ਦਾ ਲੱਗਿਆ।